ਅੰਮ੍ਰਿਤਸਰੀਆਂ ਦੀ ਫਿਲਮ ਆ ਤੇ ਸਾਡਾ ਅੰਮ੍ਰਿਤਸਰੀਆ ਛਾ ਜਾਵੇ ਇਸ ਤਰ੍ਹਾਂ ਦਾ ਸਾਰਿਆਂ ਨੇ ਆਪਣੇ ਮੀਡੀਆ ਤੇ ਅਪਡੇਟ ਕਰਨਾ। So best of luck Guru, best of luck Gurshabad, Satinder ma'am and Rajiv Dhingra, Hardeep Gill ji, ਸਾਰੀ ਟੀਮ, ਪ੍ਰੋਡਿਊਸਰ ਤੇ ਦਲਜੀਤ ਅਰੋੜਾ ਭਾਜੀ, ਫਰਿਸ਼ਤਾ ਜੀ, ਸਾਡੇ ਮਹਾਂਵੀਰ ਭੁੱਲਰ ਜੀ, ਬਹੁਤ ਸਾਰੇ ਐਕਟਰ ਤੁਸੀਂ ਬਾਹਰ ਨਿਕਲੋਗੇ ਤੁਹਾਨੂੰ ਦਿਸਣਗੇ।
ਭਾਈ ਨੂੰ, Hardeep ਭਾਈ ਨੂੰ ਵੀ best of luck. Hardeep Gill ji.
ਸਾਰੇ ਜਣੇ ਅੱਜ ਆਏ ਨੇ ਜਿਨ੍ਹਾਂ ਦਾ ਨਾਮ ਮੈਂ ਨਹੀਂ ਲਈ।
ਮੈਮ, ਇਹ ਨਾ ਹੋਇਓ ਵੇਖੋ ਜੀ, ਬਾਹਰ ਹੁਣੇ ਚੱਲ ਜਾਣ ਸਾਰੇ।
ਇੱਥੇ ਬੈਠੇ ਨੇ, ਇੱਥੇ ਬੈਠੇ ਨੇ, ਸਾਰਿਆਂ ਨਾਲ ਫੋਟੋ ਵੀ ਖਿਚਾ ਕੇ ਜਾਵਾਂਗੇ ਆਪਾਂ।
ਹੁਣ ਬੈਠੋ ਸਾਰੇ ਜਾਣੇ, ਨਜ਼ਾਰੇ ਲਓ।
ਮੌਜਾਂ ਕਰੋ।
ਵੀ ਅੱਗੇ ਆਜੋ ਭਾਜੀ। ਚਲੋ ਚਲੋ, ਓਕੇ ਜੀ, ਵਧਾਈਆਂ। Thank you ਜੀ, thank you, thank you, ਵਧਾਈਆਂ ਜੀ, thank you. Shahkot ਹੁਣ ਤੇ ਵੀ ਨਹੀਂ ਕਹਿ ਸਕਦੇ 4 ਅਕਤੂਬਰ।
ਤੁਹਾਡੀ ਫਿਲਮ ਦੇ ਵਿੱਚ ਇਹੋ ਜਿਹਾ ਕਰੈਕਟਰ ਸੀ, ਬਹੁਤ ਵਧੀਆ ਲੱਗਾ। ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਮੁਸ਼ਕਲ ਕਰਨੀ ਪਈ ਤਾਂ ਆਈ ਤੁਹਾਨੂੰ?
ਨਹੀਂ, ਕੋਈ ਮੁਸ਼ਕਲ ਕਰਨੀ ਮੁਸ਼ਕਲ ਨਹੀਂ ਆਈ ਜੀ। ਇਹ ਫਿਲਮ ਸਾਰੀ ਇਧਰ ਸ਼ੂਟ ਹੋਈ ਹੈ, ਕਹਾਣੀ ਸਾਰੀ ਪਾਕਿਸਤਾਨ ਦੀ ਤੁਸੀਂ ਵੇਖੀ ਹੈ। ਮੇਰਾ ਜਿਹੜਾ ਕਿਰਦਾਰ, ਕਿਉਂਕਿ ਸਾਰੇ ਕਿਰਦਾਰ ਹੀ ਪਾਕਿਸਤਾਨ ਨਾਲ ਬਿਲੋਂਗ ਕਰਦੇ ਨੇ ਫਿਲਮ ਦੇ ਵਿੱਚ, ਤੇ ਮੈਂ ਵੀ ਇੱਕ ਪਾਕਿਸਤਾਨੀ ਹਾਂ, ਪਰ ਮੇਰੇ ਵਾਸਤੇ ਕੋਈ ਇਹ ਨਹੀਂ ਹੈਗਾ, ਕਿਉਂਕਿ ਇਧਰਲਾ ਪੰਜਾਬ ਉਧਰਲਾ ਪੰਜਾਬ ਕੋਈ ਫਰਕ ਨਹੀਂ ਹੈਗਾ। ਸਾਂਝੀਆਂ ਰਸਮਾਂ, ਸਾਂਝੇ ਨਗਮੇ ਤੇ ਕੋਟਣਕਾਰਾਂ, ਇੱਕ ਦੂਜੇ ਦੇ ਦਿਲ ਜਿੱਤੇ ਨੇ ਦੋਹੀਂ ਪਾਸੇ ਫਨਕਾਰਾਂ।
ਪੰਜਾਬੀ 'ਚ ਥੋੜੀ ਉਰਦੂ ਦੀ ਸ਼ਹਿ ਹੈਗੀ ਵਿੱਚ।
ਉਦੋਂ ਵੀ ਬੋਲਿਆ
ਹਾਂਜੀ, ਜਿਹਦੀ ਮਰਜ਼ੀ ਚਾਹੇ ਉਰਦੂ ਦੀ ਹੋਵੇ, ਜਿਹਦੀ ਮਰਜ਼ੀ ਹੋਵੇ, ਉਹਦੇ ਨਾਲ ਕੀ ਫਰਕ ਪੈਂਦਾ?
ਮੈਂ ਉਰਦੂ।
ਭਾਸ਼ਾ ਸ਼ਬਦਾਂ ਦੀ ਗੱਲ ਨਹੀਂ ਹੁੰਦੀ, ਅਹਿਸਾਸ ਦੀ ਗੱਲ ਹੁੰਦੀ ਤੇ ਅਹਿਸਾਸ ਜਿਹੜੇ ਨਾ ਸਾਰੀ ਦੁਨੀਆ ਦੇ ਵਿੱਚ ਇੱਕੋ ਜਿਹੇ ਹੁੰਦੇ।
ਹਾਂ,
ਇਮੋਸ਼ਨਸ ਜਿਹੜੇ ਉਹਨਾਂ ਦੀ ਕੋਈ ਭਾਸ਼ਾ ਨਹੀਂ ਹੁੰਦੀ। ਇਮੋਸ਼ਨਸ ਨੇ ਇਸ ਫਿਲਮ ਦੇ ਵਿੱਚ, ਬਹੁਤ ਇਮੋਸ਼ਨਲ ਫਿਲਮ ਹੈ ਔਰ ਬਹੁਤ ਖੂਬਸੂਰਤ ਹੈ। ਤੇ ਇਹ ਹਰਦੀਪ ਉਹਨਾਂ ਨੇ ਜਿਹੜਾ ਕਿਰਦਾਰ ਨਿਭਾਇਆ, ਥੋੜਾ ਜਿਹਾ ਨਫ਼ਰਤ ਕਰਨ ਵਾਲਾ, ਹੁਣ ਮੈਂ ਸੋਚ ਰਹੀ ਘਰ ਜਾ ਕੇ ਮੁਹੱਬਤ ਕਿਵੇਂ ਕਰੂੰਗੀ।
ਮੈਮ, ਦੂਸਰਾ ਪਾਰਟ ਵੀ ਆਏਗਾ ਨਾ?
ਜੀ ਬਿਲਕੁਲ, ਇਹਦੇ ਤੇ ਬਹੁਤ ਸਾਰੇ ਆਉਣਗੇ, ਜਿੰਨੀ ਸੋਹਣੀ ਫਿਲਮ ਹੈ। ਸੋ ਸਾਰਿਆਂ ਨੂੰ ਬਹੁਤ ਮੁਬਾਰਕਾਂ ਜੀ।
ਤੁਸੀਂ ਵੇਖਿਆ ਕਿ ਪਹਿਲੀ ਵਾਰੀ ਫਿਲਮ ਦੀਆਂ ਲੋਕੇਸ਼ਨਾਂ, ਤੁਹਾਨੂੰ ਲੱਗਦਾ ਨਹੀਂ ਕਿ ਫਿਲਮ ਜਿਹੜੀ ਆ ਕਿ ਉਹ ਇੱਧਰ ਸ਼ੂਟ ਹੋਈ ਹੋਈ ਆ, ਕਿਉਂਕਿ ਫਿਲਮ ਦਾ ਬਹੁਤ ਸਾਰਾ ਹਿੱਸਾ ਜਿਹੜਾ ਲਖਨਊ ਦੇ ਵਿੱਚ ਸ਼ੂਟ ਕੀਤਾ ਗਿਆ, ਕੀਤਾ ਗਿਆ ਜਿਹੜਾ। ਉਸ ਤੋਂ ਬਾਅਦ ਪਹਿਲੀ ਵਾਰੀ ਆ ਕਿ ਪੰਜਾਬੀ ਸਿਨੇਮੇ ਦੇ ਵਿੱਚ ਤੁਸੀਂ ਪੰਜਾਬੀ ਫਿਲਮ ਦੇ ਵਿੱਚ ਕਸ਼ਮੀਰ ਜਿਹੜਾ ਉਹ ਦੇਖਿਆ ਹੋਊਗਾ। ਸੋ ਬੜੀਆਂ ਖੂਬਸੂਰਤ ਲੋਕੇਸ਼ਨਾਂ ਨੇ। ਸਾਡੇ DOP ਜਿਹੜੇ ਨੇ ਵਨੀਤ ਮਲਹੋਤਰਾ ਸਾਹਿਬ, ਉਹਨਾਂ ਦਾ ਕੰਮ ਵੀ ਤੁਸੀਂ ਦੇਖਿਆ। ਰਾਜੀਵ ਹੋਰਾਂ ਨੇ ਬਹੁਤ ਖੂਬਸੂਰਤ ਕੰਮ ਕੀਤਾ ਤੇ ਗੁਰੂ ਰੰਧਾਵਾ ਦੇ ਰੂਪ ਦੇ ਵਿੱਚ ਬਹੁਤ ਹੀ ਖੂਬਸੂਰਤ ਤੇ ਬਹੁਤ ਹੋਣਹਾਰ ਜਿਹੜਾ ਅਦਾਕਾਰ ਹੈ, ਉਹ ਪੰਜਾਬੀ ਸਿਨੇਮੇ ਨੂੰ ਹੀਰੋ ਜਿਹੜਾ ਮਿਲਿਆ। ਸੋ ਸਾਡੇ ਲਈ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਪੰਜਾਬੀ ਸਿਨੇਮੇ ਲਈ ਸ਼ੁਭ ਸ਼ਗਨ ਹੈ ਤੇ ਖੁਸ਼ੀ ਦੀ ਗੱਲ ਹੈ ਕਿ ਸਰ ਫਿਲਮ ਦੇ ਵਿੱਚ ਸਾਰੇ ਅਸੀਂ ਹੱਸਦੇ ਹੁੰਦੇ ਕਿ ਸਾਰੇ ਮਾਝੇ ਦੇ ਬੰਦੇ ਨੇ ਬਿਲੋਂਗ ਕਰਦੇ ਨੇ ਤੇ ਰਾਜ ਬੱਬਰ ਸਾਹਿਬ ਉਹ ਵੀ ਮਾਝੇ ਦੇ ਨੇ, ਕਿਉਂਕਿ ਉਹਨਾਂ ਦੇ ਨਾਨਕੇ ਤੇ ਦਾਦਕੇ ਕਰ ਗਏ ਨੇ।
ਜੇ ਪਾਸਪੋਰਟ ਦੀ ਵੈਰੀਫਿਕੇਸ਼ਨ ਕਰ ਦਿੰਦੇ ਤਾਂ ਉਹਦਾ ਪਾਸਪੋਰਟ ਬਣ ਜਾਣਾ।
ਫਿਰ ਫਿਲਮ ਨਹੀਂ ਸੀ ਬਣਨੀ।
ਸਰ, ਕੋਈ ਆਪਣਾ ਡਾਇਲੌਗ ਤਾਂ ਸੁਣਾ ਦਿਓ ਪਿਕਚਰ ਦਾ, ਜਿਹੜਾ ਤੁਸੀਂ ਕੋਈ ਮਾਰਿਆ।
ਤੇਰੀ ਸਲਵਾਰ ਚੋਂ ਨਾਲਾ ਕੱਢ ਕੇ ਮੈਂ ਤੇਰੇ ਗਲ 'ਚ ਪਾ ਲਿਆ ਨਾ, ਤੈਨੂੰ ਫੇਰ ਪਤਾ ਲੱਗਣਾ ਕਿ ਮੇਰੀ ਆਮਦ ਕਿਉਂ ਹੋਈ।
ਹਾਂ, ਪਬਲਿਕ ਰਿਵਿਊ ਲਓ ਤੁਸੀਂ।
Thank you, ਸਾਰਿਆਂ ਦਾ ਧੰਨਵਾਦ। ਫਿਲਮ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਏ, I hope, and ਆਪਾਂ ਬੜੇ ਦਿਲੋਂ ਬਣਾਈ ਆ ਜੀ ਫਿਲਮ ਤੇ ਤੁਹਾਡਾ ਸਾਰਿਆਂ ਦਾ ਚਿਹਰਾ ਵੇਖ ਕੇ ਸਾਨੂੰ ਲੱਗ ਰਿਹਾ ਤੁਹਾਨੂੰ ਵਧੀਆ ਲੱਗੀ ਆ। ਸੋ ਇੱਦਾਂ ਸਪੋਰਟ ਕਰਦੇ ਰਹੋ ਪੰਜਾਬੀ ਸਿਨੇਮੇ ਨੂੰ। ਆਪਾਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਵਧੀਆ ਫਿਲਮਾਂ ਲੈ ਕੇ ਅੱਗੇ ਆਈਏ।
ਦੂਸਰਾ ਭਾਗ ਬਣੇਗਾ ਇਸ ਫਿਲਮ ਦਾ?
ਦੂਸਰਾ ਭਾਗ ਤੁਸੀਂ ਜਿੱਦਣ ਪੈਸੇ ਦੋਗੇ ਉਦਣ ਬਣਾ ਦਿਆਂਗੇ।
ਸ਼ਾਹਕੋਟ ਮੂਵੀ ਬਹੁਤ ਹੀ ਅੱਛੀ ਮੂਵੀ ਹੈ। ਕਨਸੈਪਟ ਬਿਲਕੁਲ ਟੋਟਲੀ ਡਿਫਰੈਂਟ ਹੈ। ਮੋਸਟਲੀ ਅਸੀਂ ਕੀ ਦੇਖਦੇ ਹਾਂ ਕਿ ਲਵ ਸਟੋਰੀਜ਼ ਹੁੰਦੀਆਂ ਹੈ ਜਿਹੜੀਆਂ ਮਤਲਬ ਕਿ ਟੱਚ ਕਰਦੀਆਂ, ਬਟ ਇਹ ਸਿਰਫ ਮਤਲਬ ਗੂਜ਼ ਬੰਪਸ ਦੇ ਗਿਆ ਜੋ ਇਹਦਾ ਕਲਾਈਮੈਕਸ ਸੀਗਾ, ਲਾਈਕ ਕਿ ਦੋ ਦਿਲਾਂ ਨੂੰ ਸਰਹੱਦਾਂ ਨੇ ਵੰਡ ਦਿੱਤਾ, ਉਹਨਾਂ ਨੇ ਜੁਦਾ ਕਰ ਦਿੱਤਾ। ਮਤਲਬ ਦੋ ਦਿਲ ਜੋ ਇੰਨਾ ਇੱਕ ਦੂਜੇ ਨਾਲ ਬੇਪਨਾਹ ਮੁਹੱਬਤ ਕਰਦੇ ਸੀ, ਉਹਨਾਂ ਨੂੰ ਸਰਹੱਦਾਂ ਕਾਰਨ ਅਲੱਗ-ਅਲੱਗ ਹੋਣਾ ਪਿਆ। ਤੇ ਡਿਫਰੈਂਟ ਕਨਸੈਪਟ ਹੈ, ਪਲੀਜ਼ ਜ਼ਰੂਰ ਦੇਖੋ ਸਾਰੇ, I must request, ਬਹੁਤ ਅੱਛੀ ਮੂਵੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗੀ ਆ। ਤੇ ਮੇਰੇ ਇੱਕ ਭਾਜੀ ਆ, ਮਨਪ੍ਰੀਤ ਭਾਜੀ, ਇੱਥੋਂ ਅੰਮ੍ਰਿਤਸਰ ਤੋਂ ਹੀ ਆ, ਉਹ ਵੀ ਹੈਗੇ ਆ ਫਿਲਮ 'ਚ ਤੇ ਬੜਾ ਵਧੀਆ ਰੋਲ ਹੀ ਉਹਨਾਂ ਦਾ ਵੀ ਤੇ ਬਹੁਤ ਵਧੀਆ। ਸਾਰੇ ਜਣੇ ਵੇਖੋ। Thank you.
ਫੁਲਕਾ ਸਾਹਿਬ ਨੂੰ ਸਕੂਲ ਲੱਗਦੀ ਮੂਵੀ?
ਹਾਂਜੀ।
ਫੁਲਕਾ ਸਾਹਿਬ ਨੂੰ ਸਕੂਲ ਲੱਗਦੀ ਮੂਵੀ?
ਹਾਂਜੀ, ਬਿਲਕੁਲ ਜੀ।
ਤੁਸੀਂ ਆਪਣੇ ਰਿਕਮੈਂਡ ਕੀ ਕਰਨਾ ਚਾਹੋਗੇ ਪਬਲਿਕ ਨੂੰ ਸਪੈਸ਼ਲ?
ਪਬਲਿਕ ਨੂੰ ਬਸ ਵੀ ਵੇਖੋ, ਵੇਖੋ ਤੇ ਨਜ਼ਾਰੇ ਲਓ। ਹਾਂ, ਸਾਡੀਆਂ ਵੀਡੀਓ ਵੀ ਵੇਖਿਆ ਕਰੋ, YouTube ਤੇ ਆਉਂਦੀਆਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ ਅਮਨਦੀਪ ਕੌਰ ਔਰ ਮੂਵੀ ਸ਼ਾਹਕੋਟ ਡੈਬਿਊ ਮੂਵੀ ਹੈ ਗੁਰੂ ਰੰਧਾਵਾ ਦੀ ਔਰ ਬਹੁਤ ਵਧੀਆ ਐਕਟਿੰਗ, ਸਿੰਪਲ ਸੋਬਰ, ਇੱਕ ਸ਼ਾਲੀਨ ਮੂਵੀ ਜਿਹੜੀ ਆਪਾਂ ਕਹਿ ਸਕਦੇ ਹਾਂ ਨਾ, ਦਿਲ ਨੂੰ ਛੂਹ ਜਾਣ ਵਾਲੀ, ਕਿ ਰਿਸ਼ਤੇ ਸਿਰਫ ਦਿਲਾਂ ਤੱਕ ਨਹੀਂ, ਸਰਹੱਦਾਂ ਦੇ ਪਾਰ ਵੀ ਸਾਨੂੰ ਦੇਖਣ ਨੂੰ ਮਿਲੇ ਨੇ ਕਿ ਜਿਹੜੇ ਦਿਲ ਦੇ ਤਾਰੋਂ ਸਰਹੱਦੋਂ ਪਾਰ ਜਾ ਕੇ ਜੁੜੇ ਨੇ। ਬੜੀ ਖੂਬਸੂਰਤ ਜੀ, ਪਿਆਰੀ ਜੀ ਫਿਲਮ ਹੈ ਕਿ ਰਿਸ਼ਤੇ ਨੂੰ ਇੱਕ ਅਧੂਰਾਪਨ ਦੇ ਕੇ ਛੱਡ ਦਿੱਤਾ ਗਿਆ। ਮੈਨੂੰ ਲੱਗਦਾ ਪਾਰਟ 2 ਆਏਗਾ ਤੇ ਉਹ 'ਚ ਸਟੋਰੀ ਕੰਪਲੀਟ ਹੋਏਗੀ, ਜੋ ਵੀ ਲਵ ਸਟੋਰੀ ਦਿਖਾਈ ਗਈ ਹੈ। ਬੜੀ ਖੂਬਸੂਰਤ ਕਹਾਣੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਇਸ ਤਰ੍ਹਾਂ ਦੀ ਫਿਲਮਾਂ ਘੱਟ ਹੀ ਦੇਖਣ ਨੂੰ ਮਿਲਦੀਆਂ ਜੀ। ਸੋ ਬਹੁਤ ਸੋਹਣੀ ਚੀਜ਼ ਬਣੀ ਹੈ। ਪੂਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਾਂ, ਰਾਜੀਵ ਢਿੰਗਰਾ ਜੀ ਜਿਨ੍ਹਾਂ ਨੇ ਡਾਇਰੈਕਟ ਕੀਤੀ ਹੈ, ਡਾਇਲੋਗ ਵੀ ਉਹਨਾਂ ਨੇ ਲਿਖੇ ਨੇ ਔਰ ਬਹੁਤ ਖੂਬਸੂਰਤ ਲੋਕੇਸ਼ਨਸ ਵੀ ਨੇ। ਜਿਨ੍ਹਾਂ ਨੇ ਘਰ ਬੈਠੇ ਕਸ਼ਮੀਰ ਦੇ ਨਜ਼ਾਰੇ ਲੈਣੇ, ਉਹ ਜ਼ਰੂਰ ਦੇਖਣ ਔਰ ਅੱਛੀ ਫਿਲਮ ਹੈ, ਦੇਖਣ ਲਾਇਕ ਹੈ, ਜ਼ਰੂਰ ਦੇਖੋ।